ਦੋਸਤੋ, ਆਪਣੇ ਕੋਲੇ tata safari ਆਈ ਹੈ। ਓਏ ਹੋਏ ਹੋਏ ਹੋਏ, ਟਾਇਰਾਂ ਦੀ ਕੰਡੀਸ਼ਨ, ਅਲਾਈਨਮੈਂਟ ਆਊਟ, ਇੰਜਨ ਦੀ ਸਾਊਂਡ ਬੜੀ ਵੱਖਰੀ ਜੀ। ਮੈਂ
2 ਮਹੀਨੇ ਹੋਏ ਲਈ ਨੂੰ।
ਓਕੇ।
ਮੈਂ ਡੈਡੀ ਨੂੰ ਕਿਹਾ, ਮੈਂ ਸਰਵਿਸ ਵੀ ਨਾ ਕਰਾਓ, ਮੈਂ ਉੱਥੇ ਹੀ ਲੈ ਕੇ ਜਾਣੀ ਇੱਕ ਵਾਰੀ।
ਕੋਈ ਗੱਲ ਨਹੀਂ ਵੀਰੇ।
ਜੋ ਵੀ ਕੰਮ ਉੱਥੇ ਕਰਾਉਣਾ। ਤੇ ਹਾਂ, ਜ਼ਰੂਰ ਮਗਲੈਲ ਜ਼ਰੂਰ ਉਹਨਾਂ 2 ਲੀਟਰ ਪਾਇਆ ਸੀਗਾ, ਪਤਾ ਨਹੀਂ ਕਦੋਂ ਦੀ ਸਰਵਿਸ ਹੋਈ ਜਾਂ ਕਦੋਂ ਨਹੀਂ ਹੋਈ।
ਮੋਬਿਲ ਕੱਢ ਕੇ ਦਿਖਾਇਓ ਪੁੱਤ। ਮੈਨੂੰ ਤਾਂ ਕੁਝ ਹੋਰ ਹੀ ਜਾਪਦਾ ਵੀਰਾ। ਤੁਸੀਂ ਆਏ ਹੋ, ਤੁਹਾਡਾ ਸਤਿਕਾਰ ਹੈ। ਦੇਖੋ, ਮੈਂ ਉਹ ਬਲੌਗਰਾਂ ਦੀ ਤਰ੍ਹਾਂ ਵੀਡੀਓ ਪਾਵਾਂ, ਮੈਨੂੰ ਸ਼ੋਭਾ ਨਹੀਂ ਦਿੰਦੀ, ਕਿਉਂਕਿ ਗੁਰੂ ਮਹਾਰਾਜ ਨੇ ਰੁਤਬਾ ਹੀ ਇਹ ਜਿਹਾ ਵਰਤਤਾ। ਕਿੰਨਾ ਤੇਲ ਪਾਇਆ ਸੀ? ਕਦੋਂ ਪਾ ਕੇ ਤੁਰਿਆ ਬੇਟਾ?
2 ਲੀਟਰ ਤੇਲ ਪਾਇਆ ਸੀਗਾ।
ਪੂਰਾ ਹੋ ਗਿਆ ਸੀ ਲੈਵਲ?
ਹਾਂਜੀ।
ਉਦੋਂ ਲੈਵਲ ਪੂਰਾ ਹੋ ਗਿਆ ਸੀ?
ਹਾਂਜੀ, ਉਹਨਾਂ ਲੈਵਲ ਪੂਰਾ ਕਰਕੇ ਮੈਂ ਕਿਹਾ ਸਰਵਿਸ ਨਾ ਕਰਾਇਓ।
ਦੁਬਾਰਾ ਡਿੱਪ ਮਾਰਿਓ ਪੁੱਤ, ਇਹਦੀ ਸਫਾਈ ਪੂਰੀ ਹੈ, ਫਿਰ ਚ ਡਿੱਪ ਕਰਿਓ। ਕਿੱਦਣ ਪਾਇਆ ਸੀ ਵੀਰੇ ਤੇਲ ਇਹਦੇ ਚ 2 ਲੀਟਰ?
ਇਹ ਮਹੀਨੇ ਤੋਂ ਜ਼ਿਆਦਾ ਹੋ ਗਿਆ ਵਾ।
ਕਿੰਨੇ ਕੁ ਚੱਲ ਗਈ ਹੋਊਗੀ ਮਿੱਠੇ?
1000 ਕਿਲੋਮੀਟਰ ਤੋਂ ਵੱਧ ਨਹੀਂ ਚੱਲੀ, ਸਿਰਫ ਇੱਕ।
1000 ਕਿਲੋਮੀਟਰ ਤੋਂ ਵੱਧ ਨਹੀਂ ਚੱਲੀ ਤੇ ਵੀਰ ਜੀ ਲਗਭਗ ਅੱਧਾ ਲੀਟਰ ਫੇਰ ਚੱਕ ਗਈ। ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਮੈਨੂੰ ਤਾਂ ਉਹਨਾਂ ਦੱਸਿਆ ਹੀ ਕੁਝ ਨਹੀਂ, ਮਤਲਬ ਮੈਂ ਇਹ ਲਈ ਆਪਣੇ।
ਕਿਹੜਾ ਮਾਡਲ ਹੈ ਵੀਰੇ?
ਇਹ 2012 ਮਾਡਲ ਆ।
ਕਿੰਨੇ ਦੀ ਲਈ ਹੈ ਵੀਰੇ?
ਇਹ 2 ਲੱਖ ਦੀ ਲਈ ਹੈ।
2 ਲੱਖ ਦੀ ਲਈ ਹੈ।
ਹੂੰ।
ਲਾਈਟ ਆ ਰਹੀ ਹੈ ਬੇਟਾ, ਕਰਿਓ ਅੱਗੇ ਰੇਲ ਵਾਲਾ ਕੋਡ, ਰੇਲ ਪ੍ਰੈਸ਼ਰ ਕੋਡ ਆ ਰਿਹਾ ਹੈਗਾ, ਠੀਕ ਹੈ ਨਾ? ਤੇ ਐਕਚੁਅਲੀ ਚ ਬਾਈ ਹੁਣੇ ਜੇ ਦੂਰੋਂ ਚੱਲ ਕੇ ਆਏ ਆ ਤੇ ਮੈਂ ਇਹਨਾਂ ਦੀ ਜੇਬ ਤੇ ਡਾਕਾ ਨਹੀਂ ਮਾਰਦਾ, ਪ੍ਰੋਪਰ ਗੱਲ ਸਮਝਾਉਂਗਾ। ਗੱਡੀ 'ਚ ਨੁਕਸ ਹੈ ਕਿਤੇ ਕਿਤੇ, ਬੜੀ ਡੀਪਲੀ ਸਮਝਾਉਂਗਾ। ਇੱਕ ਤਾਂ ਬਾਈ ਜੀ ਤੁਹਾਡਾ ਗਲਤ ਲਾਇਆ ਹੋਇਆ ਖੰਡਾ, ਮੈਨੂੰ ਆਦਤ ਹੈ ਹਰ ਇੱਕ ਚੀਜ਼ ਨੂੰ ਸਮਝਾਉਣ ਦੀ। ਹੁਣ ਤੁਸੀਂ ਆਪਾਂ ਖੱਡੇ 'ਚ ਸਿੱਟ ਰਹੇ ਹਾਂ ਗੱਡੀ, ਤੁਹਾਨੂੰ ਸੌਖੀ ਜਿਹੀ ਚੱਲਦੀ ਲੱਗਦੀ ਹੈ? ਉੱਚੀ ਬੋਲਿਓ।
ਨਹੀਂ ਨਹੀਂ।
ਮੈਂ ਤੁਹਾਨੂੰ ਪਹਿਲੇ ਦਿਨ ਹੀ ਆਖਿਆ ਸੀ ਵੀਰ ਜੀ ਵੀ ਮੇਰੇ ਕੋਲੇ ਆਉਣ ਤੋਂ ਪਹਿਲਾਂ ਤੁਸੀਂ ਇਹਨੂੰ ਕਿਸੇ ਮਕੈਨਿਕ ਨੂੰ ਜਾਂ ਖੱਡਿਆਂ ਤੇ ਸਿੱਟ ਕੇ ਦੇਖੋ। ਹੁਣ ਮੈਂ ਇੱਕ ਚੀਜ਼ ਇੱਥੇ ਦਿਖਾਉਣਾ ਤੁਹਾਨੂੰ। ਹੋ ਸਕਦਾ ਫੋਨ 'ਚ ਕੈਪਚਰ ਨਾ ਹੋਵੇ, ਇੰਜੈਕਟਰ ਚੈੱਕ ਕਰਵਾ ਸਕਦੇ ਹਾਂ ਅਸੀਂ, ਕੋਡ ਆਇਆ ਹੋਇਆ, ਪਰ ਇੰਜੈਕਟਰਾਂ ਦੀ ਸਾਊਂਡ ਨਹੀਂ, ਸਾਊਂਡ ਇਹਦੇ ਪਿਸਟਲਾਂ ਦੀ ਹੈ। ਜਿਸ ਹਿਸਾਬ ਨਾਲ ਗੱਡੀ ਦੀ ਪੋਜੀਸ਼ਨ ਮੋਬਿਲ ਘਟਾ ਰਹੀ ਹੈ, ਕਿਤੇ ਨਾ ਕਿਤੇ ਹੈੱਡ ਗੈਸਕਟ ਪਿਆ ਹੋਇਆ ਜਾਂ ਤਾਂ ਪਹਿਲਾਂ ਕਿਸੇ ਦਾ, ਜਾਂ ਗੱਡੀ ਦਾ ਢੱਕਣ ਜਿਹੜਾ ਲੂਜ਼ ਰੱਖਿਆ, ਸਮਥਿੰਗ ਰੋਂਗ, ਕੁਛ ਨਾ ਕੁਛ ਗਲਤ ਹੈ। ਤੁਸੀਂ ਕਿੰਨੀ ਚਲਾਈ ਹੈ ਲੈਣ ਤੋਂ ਬਾਅਦ ਵੀਰੇ?
ਮੇਰੇ ਹਿਸਾਬ ਦੇ ਨਾਲ ਇਹ 1500 ਕਿਲੋਮੀਟਰ ਚਲਾਈ, ਜ਼ਿਆਦਾ ਨਹੀਂ ਚਲਾਈ ਹੈਗੀ, ਕਿਉਂਕਿ ਡੈਡੀ ਹੁਣੀ ਤੇ ਚਲਾਉਂਦੇ ਨਹੀਂ ਰਹੇ, ਆਹ 3-4 ਮਹੀਨੇ ਖੜੀ ਰਹੀ ਹੈ।
ਮਾਡਲ ਕਿਹੜਾ ਵੀਰੇ?
12 ਮਾਡਲ ਹੈ ਜੀ।
ਆਹ ਫੜਿਓ ਫੋਨ, ਮਾਈਕ ਨੇੜੇ ਰੱਖ ਲਿਓ। ਤੁਸੀਂ ਚੱਲ ਕੇ ਆਏ ਹੋ, ਬਾਈ ਨੂੰ ਕਰਦੇ ਹੋ ਫਾਲੋ। ਤੁਸੀਂ ਟਰੱਕ ਡਰਾਈਵਰ ਹੋ?
ਹਾਂਜੀ।
ਫੋਰਨ ਚ?
ਹਾਂਜੀ।
ਬਹੁਤ ਔਖੇ ਔਖੇ ਰੁਪਈਏ ਬਣਦੇ ਹਨਾ?
ਹਾਂਜੀ, ਇਹ ਤਾਂ ਹੈ ਜੀ।
ਹੁਣ ਤੁਸੀਂ ਦੇਖੋ ਵੀ ਕੀ ਕਰਾਉਣਾ। ਮੇਰੀ ਰਾਏ ਇਹ ਹੈ ਵੀ ਇਹ ਤੇ ਰੁਪਈਏ ਨਾ ਲੱਗਣ।
ਹਾਂਜੀ।
ਹੁਣ ਜਿੰਨਾ ਘਾਟਾ ਪੈਂਦਾ ਉਹ ਚਲੋ ਅਲੱਗ ਗੱਲ ਹੈ।
ਹਾਂਜੀ, ਉਹ ਤਾਂ।
ਜੇ ਤੁਸੀਂ ਕੰਮ ਕਰਾ ਕੇ ਵੀ ਲਾਉਣੇ ਹੋ ਤਾਂ ਰੁਪਈਏ ਇਹਦੇ ਜੋ ਮਾਰਕੀਟ ਵੈਲਿਊ ਹੈ, ਉਹ ਰਹਿਣੀ ਹੈ ਬ੍ਰਦਰ।
ਹਾਂਜੀ। ਹਾਂਜੀ ਹਾਂਜੀ।
ਕਿਸੇ ਨੂੰ ਇਹ ਸ਼ਬਦਾਂ ਨਾਲ ਵੀ ਪੀੜ ਹੋਊਗੀ, ਪਰ ਕੋਈ ਵੀ ਵਿਅਕਤੀ ਗੱਡੀ ਲੈਂਦਾ ਹੈ, ਉਹ ਜ਼ਰੂਰ ਦੇਖੇ ਵੀ ਜੇ ਮੈਂ ਗੱਡੀ ਲੈ ਰਿਹਾ, ਮੇਰੇ ਕੰਮ ਕਰਾਉਣ ਤੋਂ ਬਾਅਦ ਬਜਟ ਤੋਂ ਬਾਹਰ ਤਾਂ ਨਹੀਂ ਹੁੰਦੀ।
ਹਾਂਜੀ। ਹਾਂਜੀ।
ਤੁਸੀਂ ਲਈ ਕਿਉਂ? ਸਸਤੀ ਵੇਖ ਕੇ?
ਹਾਂਜੀ, ਇੱਕ ਤਾਂ ਸਸਤੀ, ਇੱਕ ਮੇਰਾ ਜਿਹੜਾ ਮਾਸੜ ਸੀਗਾ ਉਹ ਖੁਦ ਆਪਣੇ ਡੀਲਰੀ ਦਾ ਕੰਮ ਕਰਦਾ ਸੀਗਾ। ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਆਪਣੀ ਨਿਗਾਹ 'ਚ ਇੱਕ ਗੱਡੀ ਰੱਖੋ, ਕਿਉਂਕਿ ਮੈਨੂੰ ਇਹ ਗੱਡੀ ਦਾ ਸ਼ੌਂਕ ਸੀਗਾ ਸਫਾਰੀ ਦਾ, ਇਹਦੇ ਕਰਕੇ ਉਹਨਾਂ ਨੂੰ ਮੈਂ ਪਹਿਲਾਂ ਕਿਹਾ।
ਤੁਹਾਡਾ ਸ਼ੌਂਕ ਤੁਸੀਂ ਪੁਗਾਉਣ ਵਾਸਤੇ ਕਿਸੇ ਰਿਸ਼ਤੇਦਾਰ ਦੀ ਡਿਊਟੀ ਲਾਈ।
ਹਾਂਜੀ। ਹਾਂਜੀ, ਕਿ ਮੈਂ ਹੁਣ ਅੱਜ ਤੋਂ 6 ਮਹੀਨੇ ਬਾਅਦ ਆਉਣਾ ਵਾ, ਇਹਦੇ ਵਿੱਚ ਵਿੱਚ ਮੈਨੂੰ ਗੱਡੀ ਅਰੇਂਜ ਕਰ ਦਿਓ ਕੋਈ ਨਾ ਕੋਈ, ਪਰ ਹੋਵੇ ਤੁਹਾਡੀ ਅੱਖਾਂ ਦੇ ਸਾਹਮਣੇ।
ਹੋ ਗਈ? ਹੋ ਗਈ ਰੇਂਜ?
ਤੇ ਇਹ ਉਹਨਾਂ ਨੇ ਪਿੰਡ ਤੋਂ ਹੀ ਲਈ ਉਹਨਾਂ ਨੇ, ਕਹਿੰਦੇ ਉਹਨੇ ਬਹੁਤ ਸਾਫ਼ ਚਲਾਈ ਹੈ। ਬਾਕੀ ਇਹ ਤਾਂ ਹੁਣ ਮੈਨੂੰ ਚਲਾ ਕੇ ਖੁਦ ਪਤਾ ਲੱਗਾ ਜੀ।
ਸੱਚੀ ਦੱਸੀਂ ਬਾਈ, ਦਿਲ ਤੇ ਹੱਥ ਰੱਖ ਕੇ, ਟਰੱਕ ਡਰਾਈਵਰ ਤੇ ਮਕੈਨਿਕ, ਜਿਹੜਾ ਟਰੱਕ ਡਰਾਈਵਰ ਵੀ ਹੁੰਦਾ ਨਾ, ਉਹ ਵੀ ਅੱਧਾ ਮਕੈਨਿਕ ਹੈ।
ਹਾਂਜੀ। ਹਾਂਜੀ ਹਾਂਜੀ, ਜ਼ਰੂਰ।
ਰਾਈਟ ਕਿ ਰੋਂਗ ਹੈ?
ਜੀ ਜ਼ਰੂਰ। ਇਹ ਤੇ ਮੈਂ
ਤੈਨੂੰ ਕੀ ਲੱਗਿਆ ਇਹਨੂੰ ਫੀਲ ਕਰ ਚਲਾ ਕੇ?
ਫੀਲ ਤੇ ਉਹ ਇੰਨੇ ਹਲਾਰੇ ਟਰੱਕ 'ਚ ਨਹੀਂ ਵੱਜਦੇ।
ਤੁਹਾਡੀ ਇਜਾਜ਼ਤ ਹੈ ਵੀ ਆਪਾਂ ਜਿਹੜੀ ਟਾਕ ਅੱਗੇ ਵਧਾਈਏ?
ਜ਼ਰੂਰ ਮਹਾਰਾਜ।
ਤੁਸੀਂ ਮਿਹਨਤ ਕਰਕੇ ਪੈਸਾ ਕਮਾ ਕੇ ਲੈ ਕੇ ਆਏ ਹੋ।
ਹਾਂਜੀ।
ਰਿਸ਼ਤੇਦਾਰਾਂ ਨੂੰ ਲੱਗਦਾ ਵੀ ਅੱਜ ਮੇਰੇ ਹੱਥ ਤੇ ਬਾਈ ਐਪਲ ਲਿਆਈ। ਐਪਲ ਇਹ ਉਹ ਐਪਲ ਹੈ ਜਿਹੜਾ ਸੇਬ ਬਾਜ਼ਾਰੋਂ ਮਿਲਦਾ ਹੈ।
ਸੇਬ ਵਾਲਾ, ਹਾਂਜੀ।
ਉਹ ਕਿਤੇ 10 ਰੁਪਈਆਂ ਦਾ 1.5 ਲੱਖ ਦਾ ਐਪਲ ਹੈ।
ਹਾਂਜੀ।
ਕਿਵੇਂ ਦਿਨ ਰਾਤ ਲਾ ਕੇ ਤੁਸੀਂ ਉਹ ਕਮਾਈਆਂ ਕਰਦੇ ਹੋ।
ਸਹੀ ਗੱਲ।
ਇਜਾਜ਼ਤ ਹੈ ਆਪਾਂ ਟਾਕ ਕਰਕੇ ਵੀਡੀਓ ਬਣਾ ਸਕਦੇ ਹਾਂ?
ਜ਼ਰੂਰ ਮਹਾਰਾਜ, ਜ਼ਰੂਰ, ਕੋਈ ਗੱਲ ਨਹੀਂ।
ਤੁਹਾਨੂੰ ਲੱਗਦਾ ਹੈ ਵੀ ਐਪਲ ਕਿਸੇ ਦੇ ਕਹਿਣ ਨਾਲ ਮੰਗਣ ਨਾਲ ਤੇ ਤੁਸੀਂ ਗਿਫਟ ਦੇਣ ਦਾ ਕਿੰਨਾ ਅੰਤਰ ਹੈ ਵੀਰੇ? ਦੱਸੇਗਾ ਮਾੜਾ ਜਿਹਾ?
ਅੰਤਰ ਇਦਾਂ ਹੀ, ਉਹਨਾਂ ਨੂੰ ਐ ਲੱਗਦਾ ਕਿ ਜਿੱਦਾਂ ਉਹ ਗਏ ਆ ਕਿ ਮਹੀਨੇ ਬਾਅਦ ਉਹਨਾਂ ਦਾ ਆ ਜਾਂਦੀ ਹੈ ਸੈਲਰੀ। ਉਹ ਤਾਂ ਸਾਨੂੰ ਪਤਾ ਇੱਕ ਇੱਕ ਦਿਨ ਤੇ ਇੱਕ ਇੱਕ ਘੰਟਾ ਕਿੱਦਾਂ ਲੰਘਦਾ ਰੋਡ ਤੇ।
ਬੇਟਾ, ਗੱਡੀ ਸਟਾਰਟ ਕਰਿਓ। ਦੋਸਤੋ, ਪਹਿਲਾਂ ਤਾਂ ਇੰਜਨ ਦੀ ਸਾਊਂਡ ਵੇਖੋ। ਮੈਂ ਕਿਸੇ ਤੇ ਅਹਿਸਾਨ ਨਹੀਂ ਜਤਾਉਂਦਾ, ਮੈਂ ਪਿਆਰ ਕਰਦਾ। ਦੁਨੀਆ ਚਾਹੁੰਦੀ ਹੈ ਵੀ ਮੈਂ ਵੀ ਉਹਨਾਂ ਦੇ ਨਾਲ ਦਾ ਬਣ ਜਾਵਾਂ ਜਿਹੜੇ ਠੱਗੀ ਮਾਰ ਕੇ ਠੱਗੀ ਮਾਰਨ 'ਚ ਵਿਸ਼ਵਾਸ ਕਰਦੇ ਆ। ਬੰਦ ਕਰ ਦਿਓ ਬੇਟਾ ਗੱਡੀ। ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਮੈਂ ਇਹਨਾਂ ਲੋਕਾਂ ਦੀ ਗੱਲ ਤੇ ਗੌਰ ਕਰਾਂ। ਠੀਕ ਹੈ, ਮੈਂ ਪੈਸੇ ਲੈਣਾ, ਮੈਂ ਸਮਝਾਉਣਾ, ਮੈਂ ਪੈਸੇ ਲੈਣ ਤੋਂ ਬਿਨਾਂ ਵੀ ਗੱਡੀ ਸਮਝਾਉਣਾ ਹੈ ਤੇ ਗੱਡੀ ਵੀ ਮੋੜ ਦਿੰਨਾ। ਸੋ ਜਿਹੜੀ ਗੱਡੀ ਮੇਰੇ ਕੋਲੇ ਅੱਜ ਆਈ ਵੀ ਆ ਹੁਣ, ਉਹਦੇ ਬਹੁਤ ਸਾਰੇ ਕੰਮ ਹੁੰਦੇ ਆ, ਲਿਫਟ ਤੇ ਲਾ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਕੀ ਸਮਾਜ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਮਹਾਰਾਜ।
ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਬੜੀ ਦੂਰੋਂ ਚੱਲ ਕੇ ਸਵੇਰ ਸਵੇਰ ਆਏ।
ਹਾਂਜੀ।
ਪਹਿਲਾਂ ਤਾਂ ਮੈਨੂੰ ਇਜਾਜ਼ਤ ਦਿਓ, ਤੁਸੀਂ ਬਹੁਤ ਔਖੇ ਹੋ ਕੇ ਇਸ ਕੰਟਰੀ ਤੋਂ ਬਾਹਰ ਪੈਸੇ ਕਮਾ ਰਹੇ ਹੋ।
ਹਾਂਜੀ ਹਾਂਜੀ। ਹਾਂਜੀ।
ਪੈਸਾ ਕਮਾਉਣਾ ਬਹੁਤ ਔਖਾ ਹੈ।
ਹਾਂਜੀ, ਇਹ ਤੇ ਗੱਲ ਹੈ।
ਤੁਸੀਂ ਸ਼ੌਂਕ ਨਾਲ ਗੱਡੀ ਲੈ ਲਈ।
ਹਾਂਜੀ।
ਗੱਡੀ ਤੁਹਾਡੇ ਕਿਸੇ ਨੇ ਦਵਾ ਵੀ ਦਿੱਤੀ ਨੋਨ ਨੇ।
ਹਾਂਜੀ।
ਕੀ ਤੁਹਾਡੀਆਂ ਇਹ ਮਾਪਦੰਡ ਤੇ ਪੂਰੇ ਉਤਰਦੀ ਹੈ?
ਨਹੀਂ, ਮੈਂ ਤਾਂ ਜੋ ਸੋਚਿਆ ਸੀਗਾ, ਜੋ ਉਹਨਾਂ ਦੱਸਿਆ ਸੀਗਾ, ਤੇ ਉਹ ਮੈਨੂੰ ਲੱਗਾ ਨਹੀਂ ਚਲਾਉਣ ਤੋਂ ਬਾਅਦ ਵਿੱਚ।
ਇਜਾਜ਼ਤ, ਆਪਾਂ ਵੀਡੀਓ ਦੇ ਵਿੱਚ ਟਾਕ ਕਰੀਏ ਤੇ ਲੋਕਾਂ ਨੂੰ ਅਵੇਅਰ ਕਰ ਸਕਦੇ ਹਾਂ?
ਜ਼ਰੂਰ ਜੀ।
ਇਜਾਜ਼ਤ ਹੈ। ਸ਼ੁਭ ਨਾਮ ਆਪਣਾ ਭਾਜੀ?
ਮੇਰਾ ਨਾਮ ਗੁਰਪ੍ਰੀਤ ਜੀ।
ਹਾਂਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਰਾਸ਼ੀ ਆਪਣੀ ਇੱਕੋ ਹੀ ਹੈ।
ਹਾਂਜੀ।
ਮੂੰਹ ਦੇ ਜ਼ਬਾਨ ਦੇ ਆਪਾਂ ਸੱਚੇ ਐ ਤੇ ਦਿਲ 'ਚ ਕੁਝ ਨਹੀਂ ਰੱਖੀਦਾ।
ਸੱਚੇ ਆ ਜੀ। ਦਿਲ 'ਚ ਕੁਝ ਨਹੀਂ।
ਆ ਹੁਣ ਜਿਹੜੇ ਬੰਦੇ ਦਾ ਕਮੈਂਟ ਤੂੰ ਪੜ੍ਹਿਆ, ਇਹ ਠੀਕ ਲੱਗਿਆ ਤੈਨੂੰ?
ਹਾਂਜੀ। ਇਹ ਤਾਂ ਤੁਹਾਨੂੰ ਪਤਾ ਹੀ ਆ, ਹਰ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਚੰਗਾ ਕਹਿਣ ਵਾਲੇ ਮਾੜਾ ਵੀ।
ਤੁਹਾਨੂੰ ਮੈਂ ਕੀ ਇਹ ਸਮਝਾਇਆ ਵੀ ਬਾਈ ਜੀ, ਤੁਹਾਨੂੰ ਇਹ ਕੀ ਕਹਿ ਕੇ ਠੱਗੀ ਮਾਰੀ ਬਈ ਸਾਡੇ ਇੰਜੈਕਟਰ ਕਰਾਏ ਵੇ ਆ, ਇਹ ਇੰਜੈਕਟਰਾਂ ਦੀ ਆਵਾਜ਼ ਆ।
ਹਾਂਜੀ। ਹਾਂਜੀ।
ਮੈਂ ਵੀਰੇ ਇੰਜੈਕਟਰ ਕਿਸੇ ਹੋਰ ਗੱਡੀ ਤੇ ਲਾ ਦਿੰਦਾ, ਜੇ ਨਾ ਹਟੀ ਆਵਾਜ਼ ਫੇਰ।
ਆਹੋ, ਇਹ ਤਾਂ ਹੁਣ ਮਕੈਨਿਕ ਨੂੰ ਪਤਾ ਕੀ ਹਿਸਾਬ ਕਿਤਾਬ ਜੀ।
ਕਿੰਨੀ ਕੁ ਵੱਡੀ ਚੀਜ਼ ਹੈ ਇਹ?
ਹੈ ਤਾਂ ਛੋਟਾ ਜਿਹਾ ਢੱਕਣ ਜਿਹਾ ਹੀ ਇਹ।
ਕਿਉਂ ਨਹੀਂ ਲਾਇਆ ਕਿਸੇ ਨੇ ਢੱਕਣ ਤੇ ਰਬੜ? ਮੰਨ ਲਓ ਜੇ ਮੈਂ ਲਾਤਾ ਗੁਰਪ੍ਰੀਤ ਵੀਰੇ, ਮੇਰੇ ਨਾਲ ਜੋ ਹਾਲ ਹੁੰਦਾ ਹੈ, ਅਗਲਾ ਕਹਿੰਦਾ ਬਾਈ ਮੈਨੂੰ ਤਾਂ 5 ਸਾਲ ਹੋ ਗਏ ਐਂ ਲਈ ਫਿਰਦਾ।
ਹਾਂਜੀ। ਹੂੰ।
ਤੂੰ ਕੈਨੇਡਾ 'ਚ ਰਹਿਣਾ ਹੈ, ਉੱਥੇ ਇਹੋ ਜਿਹਾ ਕੁਛ ਜਾਂ ਬਾਹਰਲੀਆਂ ਕੰਟਰੀ ਰਹਿੰਦੇ ਆ, ਉੱਥੇ ਨਿਯਮਾਂ ਨਾਲ ਗੱਡੀਆਂ ਚੱਲਦੀਆਂ ਕਿ ਜੁਗਾੜਾਂ ਨਾਲ ਚੱਲਦੀਆਂ?
ਹਾਂ। ਜ਼ਰੂਰ ਉਹ। ਨਹੀਂ ਨਹੀਂ, ਬਿਲਕੁਲ, ਉਹ ਤਾਂ 10,000 ਟਰੱਕ ਵਾ, ਜਿੰਨਾ ਉਹਦੀ ਲਿਮਟ ਵਾ, ਉਹ ਤੋਂ ਬਾਅਦ ਕੰਪਨੀ ਵਾਲੇ ਖੁਦ ਆਣ ਕੇ ਸਰਵਿਸ ਕਰਾਉਂਦੇ ਆ ਜੀ। ਹਰ ਇੱਕ ਚੀਜ਼ ਜਿਹੜੀ ਚੇਂਜ ਹੋਣ ਵਾਲੀ ਚੇਂਜ ਕਰਦੇ ਆ।
ਤੁਹਾਡੇ ਟਾਇਰ ਕਿਵੇਂ ਆ? ਇੱਧਰ ਆਈਂ ਪੁੱਤ।
ਟਾਇਰਾਂ ਦੀ ਕੰਡੀਸ਼ਨ ਤਾਂ ਮੈਂ ਖੁਦ ਵੇਖ ਲਈ ਜੀ।
ਥੱਲੋਂ ਟਾਇਰ ਬਾਹਰ ਨੂੰ ਹੈ।
ਹਾਂਜੀ, ਉਹ ਐਸ ਰੋਕ ਵਾ।
ਮੋਲਨ ਖਾ ਰਹੀ ਹੈ ਵੀਰੇ।
ਹਾਂਜੀ, ਉਹ ਵੀ ਚੱਕ ਰਹੀ ਹੈ।
ਇੰਜੈਕਟਰ?
ਇੰਜੈਕਟਰ ਉਹਦਾ ਤਾਂ ਪਤਾ ਹੁਣ ਤੁਹਾਨੂੰ, ਤੁਸੀਂ ਦੱਸਿਆ ਕਿ।
ਇੰਜਨ ਡਾਊਨ ਹੈ ਦੇਖੋ।
ਹਾਂਜੀ।
ਸ਼ੌਂਕ ਪੂਰਾ ਕਰ ਲਾ।
ਹਾਂਜੀ।
ਮੈਂ suspension ਕਰ ਦਿੰਦਾ, ਮੈਂ ਇੰਜੈਕਟਰ ਦਾ ਕੋਡ ਆਉਂਦਾ ਦੇਖ ਲੈਂਦਾ, ਪਰ ਇੰਜਨ ਦੀ ਸਾਊਂਡ ਹੈ ਜਿਹੜੀ,
ਹਾਂਜੀ। ਹੂੰ ਹੂੰ। ਠੀਕ।
ਕਿਉਂਕਿ ਗੱਡੀ ਕਿਤੇ ਹੀਟ ਅਪ ਹੋਈ ਹੋਈ ਨਾ, ਲੋਕ ਠੱਗੀ ਕਿਵੇਂ ਮਾਰਦੇ ਐ, ਮੇਰੇ ਤੋਂ ਜੈਲਸੀ ਕਿਉਂ ਖਾਂਦੇ ਐ, ਮੈਂ ਉਹ ਨੁਕਤਾ ਦੱਸ ਦਿੰਦਾ ਜਿਹੜਾ ਕਿਸੇ ਨੇ ਠੱਗੀ ਮਾਰੀ ਐ, ਮੈਂ ਅਗਲੇ ਦੇ ਮੂਹਰੇ ਲਿਆ ਦਿੰਦਾ।
ਹੂੰ ਹੂੰ। ਸਹੀ ਗੱਲ। ਹੂੰ।
ਤੁਹਾਨੂੰ ਲੱਗਦਾ ਵੀ ਇਹ ਗੱਡੀ ਤੇ ਕਿਹਨੇ ਪਹਿਲਾਂ ਪੈਸੇ ਲਾਏ ਆ?
ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਗੇਅਰ ਵੀ ਧੱਕਾ ਨਾ, ਮੈਂ ਜਦੋਂ ਆਣ ਕੇ ਜਦੋਂ ਕਲੱਚ ਨੱਪਿਆ ਤਾਂ ਕਲੱਚ ਵੀ ਟਰੱਕ ਵਾਲਾ ਹੀ ਹਿਸਾਬ ਦਾ ਵਾ, ਕਾਰ ਵਾਲੀ ਤੇ ਫੀਲਿੰਗ ਹੀ ਨਹੀਂ ਹੈ।
ਗੇਅਰ ਕਿਵੇਂ ਪੈਂਦੇ ਆ? ਓਏ ਓ ਰੱਬਾ, ਟਰੱਕ ਦੇ ਤਾਂ ਇਹ ਰੈਲੇ ਹੁੰਦੇ ਆ।
ਹਾਂਜੀ, ਤੇ ਉਹੀ ਮੈਂ।
ਹੁਣ ਮੈਂ ਇਹਦਾ ਕਲੱਚ ਖੋਲਾਂ, ਉੱਥੇ ਖਰਚਾ।
ਹਾਂਜੀ।
ਮੈਂ ਇਹਦਾ suspension ਖੋਲਾਂ, ਮੈਂ ਉੱਥੇ ਖਰਚਾ।
ਹਾਂਜੀ।
ਮੈਂ ਇੱਕ ਗੱਲ ਕਹਿਣਾ ਹੈ, ਜੇ ਮੈਂ ਲੋਕਾਂ ਦੀ ਤਰ੍ਹਾਂ ਸਸਤਾ ਕੰਮ ਕਰਾਂ, ਥੋੜਾ ਥੋੜਾ ਕਰਾਂ, ਆਓ ਜੀ ਜੀ ਆਇਆਂ ਨੂੰ, ਤੁਹਾਡੇ ਪੈਸੇ ਲਵਾ ਦਾਂ, ਤੁਹਾਨੂੰ ਰਿਜ਼ਲਟ ਨਾ ਮਿਲੇ, ਫਿਰ ਕੀ ਹੋਊਗਾ?
ਹਾਂਜੀ। ਆਹੋ, ਤੇ ਫਿਰ ਗੱਲ ਤਾਂ ਉਹੀ ਹੈ, ਮਕੈਨਿਕ ਦੇ ਚੱਕਰ ਲਾਈ ਜੋ।
ਲਾਈ ਚੱਲੋ ਨਾ।
ਹਾਂਜੀ।
ਹੁਣ ਮੈਂ ਮਗਰਲੇ ਹਿੱਸੇ ਨੂੰ ਵੀ ਧੱਕਾ ਮਾਰ ਕੇ ਦਿਖਾਉਣਾ। ਬੇਟਾ ਮੈਨੂੰ ਫੋਨ ਫੜਾ ਦੇ ਗੋਰੇ ਸਲ।
ਹਾਂਜੀ।
ਓਏ, ਇੰਜਨ ਦੀ ਸਾਊਂਡ। ਚੱਲੇ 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 ਪੁੱਤ, ਪਿੱਛੇ ਨੂੰ ਕਰੀ। ਬਾਈ ਜੀ, ਝਟਕੇ ਮਹਿਸੂਸ ਹੋ ਰਹੇ?
ਹਾਂ, ਝਟਕੇ ਹੋ ਰਹੇ।
ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਬਈ ਜ਼ਿੰਦਗੀਆਂ ਨਾਲ ਖਿਲਵਾੜ ਕਿਵੇਂ ਹੁੰਦਾ ਹੈ। ਜਦੋਂ ਵਿਅਕਤੀ ਕੋਈ ਗੱਡੀ ਲੈਂਦਾ ਹੈ ਜਾਂ ਗੱਡੀ ਵੇਚਦਾ, ਉਹ ਇਹ ਨਹੀਂ ਸੋਚਦਾ ਵੀ ਬਾਈ ਜੀ ਮੈਂ ਦੇ ਰਿਹਾ ਕਿਸੇ ਨੂੰ, ਇਹ ਗੱਡੀ ਨੇ ਮੇਰੇ ਨਾਲ ਵਫਾਦਾਰੀ ਕਿੰਨੀ ਕੀਤੀ ਹੈ ਤੇ ਗਾਂਹ ਵਾਲੇ ਦੀ ਜ਼ਿੰਦਗੀ ਨੂੰ ਆਪਾਂ ਕਿਵੇਂ ਡਿਸਟਰਬ ਕਰਦੇ ਹਾਂ। ਇਸ ਵੀਡੀਓ ਵਿੱਚ ਸਾਰਾ ਦਿਖਾਊਂਗਾ। ਲੋਕਾਂ ਨੂੰ ਮੇਰੇ ਬੋਲੇ ਹੋਏ ਸ਼ਬਦ ਭੈੜੇ ਲੱਗਦੇ ਹੁੰਦੇ ਆ, ਮੈਂ ਸੱਚ ਜਿਹਾ ਬਿਆਨ ਕਰਦਾ ਹੁੰਦਾ। ਚਲੋ ਕੋਈ ਗੱਲ ਨਹੀਂ, ਜਿਹੜੇ ਕਮੈਂਟ ਆਏ ਆ ਧੰਨਵਾਦ, ਜਿਹੜੇ ਮਾਣ ਵਧਾਇਆ ਉਹਦਾ ਉਸ ਤੋਂ ਵੱਧ ਧੰਨਵਾਦ। ਆ ਡਰੋਪਿੰਗ ਹੈ ਜਿਹੜੀ, ਇਹ ਨੁਕਸਾਨ ਕਰਦੀ ਹੈ। ਅਸੀਂ ਵੀ ਗੱਡੀ ਨੂੰ ਬਿਨਾਂ ਸੋਚਿਆ ਸਮਝਿਆ ਗੱਡੀ ਨੂੰ ਰੋਡ ਤੇ ਭਜਾਉਣ ਤੁਰ ਜਾਂਦੇ ਆ। ਕੀ ਨੁਕਸ ਨਿਕਲਦੇ ਆ ਕੀ ਨਹੀਂ, ਇੰਜਨ ਦੀ ਲੀਕੇਜ ਹੈ, ਬਲੋ ਮਾਰਦੀ ਹੈ। ਮੈਂ ਜਿੰਨਾ ਕੰਮ ਕਰਾਊਗਾ ਕਸਟਮਰ ਓਨਾ ਹੀ ਕੰਮ ਕਰੂੰਗਾ, ਉਸ ਤੋਂ ਉੱਪਰ ਨਹੀਂ ਜਾਊਂਗਾ। ਇਹਦੀ ਟਾਈਮਿੰਗ ਬੈਲਟ ਵੀ ਪੈਣ ਵਾਲੀ ਹੋ ਸਕਦੀ ਹੈ। ਹਲਾਇਓ ਬੇਟਾ। ਐਂਡ ਰਬੜ ਕਿੱਟ ਸਾਰਾ ਕੁਝ ਇਹਦਾ ਪੈਂਦਾ ਹੈ ਸਫਾਰੀ ਦਾ। ਸੋ ਪਾਵਾਂਗੇ, ਹਲਾਈ ਬੇਟਾ ਇੱਧਰ, ਇੱਧਰੋਂ ਹਲਾਇਓ। ਚਲੋ ਬੇਟਾ ਦਿਖਾਇਓ, ਚਲੋ ਬੇਟਾ। ਬੁਸ਼ਕਟ ਸਾਰੀ ਖਤਮ ਹੈ ਜੀ, ਸਾਰੇ ਡੰਡਿਆਂ ਦੀ ਹਾਲਤ ਹੈ। ਹਲਾਇਓ ਬੇਟਾ। ਕੀ ਕਿਸੇ ਨੂੰ ਇਹ ਸਮਝਾਉਣਾ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ? ਬੇਟਾ ਸਪੋਰਟਰ ਵਾਲੇ ਦੀ ਰਬੜਾਂ ਦਿਖਾਇਓ, ਇੱਧਰ ਆ ਕੇ ਇੱਥੋਂ ਹਲਾਇਓ। ਚਲੋ ਬੇਟਾ, ਬਹੁਤ ਪਲੇ ਹੈ ਜੀ। ਜੋ ਵੀਰ ਹੁਣ ਕਹਿਣਗੇ ਇਹਨਾਂ ਦੇ ਮੁਤਾਬਕ ਆਪਾਂ ਕੰਮ ਕਰਾਂਗੇ ਜੀ। ਅੱਜ ਵੀਰਿਓ, ਕਮੈਂਟ ਪਾਉਣ ਵਾਲਾ ਤਾਂ ਹਟਦਾ ਹੀ ਨਹੀਂ, ਵੀਰ ਨੂੰ ਆਦਤ ਪਈ ਹੈ। ਉਹ ਕਿਸੇ ਦੀਆਂ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਕਿਉਂ ਖਰਾਬ ਕਰਦੇ ਹੋ ਭਰਾਵੋ? ਗੱਡੀ ਦੀ ਹਾਲਤ, ਬਾਈ ਦਾ ਬ੍ਰੇਕ ਆਇਲ ਲੀਕ, ਇਹ ਮਾਪਿਆਂ ਦੇ ਲੈ ਆਇਆ।
ਹਾਂਜੀ।
ਹਿੰਮਤੀ ਹੈ ਤੂੰ, ਟਰੱਕ ਡਰਾਈਵਰ ਹੈ।
ਹਾਂਜੀ।
ਤੈਨੂੰ ਲੱਗਦਾ ਸੀ ਵੀ ਇਹ ਹਾਲਤ ਹੋਣੀ ਸੀ?
ਮੈਂ ਹਾਲਤ ਜਦੋਂ ਚਲਾਈ, ਮੈਂ ਉਦੋਂ ਦੇਖ ਲਈ ਇਹਦੀ।
ਨਹੀਂ, ਪਰ ਇਹ ਤਾਂ ਨਹੀਂ ਪਤਾ ਸੀ ਨਟ ਵੀ ਢਿੱਲੇ ਫਿਰਦੇ ਆ ਤੇ ਰਬੜਾਂ ਵੀ ਢਿੱਲੀਆਂ ਫਿਰਦੀਆਂ।
ਉਹ ਟਾਇਰ ਟੇਢਾ ਦੇਖਦਾ ਸੀਗਾ, ਉਹ ਤੋਂ ਮੈਨੂੰ ਪਹਿਲਾਂ ਅੰਦਾਜ਼ਾ ਸੀਗਾ, ਪਰ ਮੈਂ 60 ਤੋਂ ਤਾਂ ਹੀ ਰੱਖੀ ਮੈਂ, ਇਹ ਤਾਂ ਆਪਣੀ ਜਾਨ ਲਈ ਵੀ ਨੁਕਸਾਨ, ਅਗਲੇ ਵੀ ਹੈ।
ਛੋਟਿਆ, ਜਦੋਂ ਤੂੰ ਅੰਦਰ ਵਾੜੀ ਉਦੋਂ ਮੈਂ ਤੂੰ ਕੀ ਤੈਨੂੰ ਮੈਂ ਆਖਿਆ?
ਹਾਂ।
ਮੈਂ ਹੱਸ ਪਿਆ ਨਾ?
ਹਾਂਜੀ ਹਾਂਜੀ।
ਉਹ ਇਹਨਾਂ ਹਾਸਿਆਂ ਦੇ ਵਿੱਚ ਵੀ ਦਰਦ ਹੈ।
ਦਰਦ ਹੈ ਕਿ ਨਹੀਂ ਹੈ?
ਸਹੀ ਗੱਲ।
ਕੀ ਤੁਸੀਂ ਗੱਡੀ ਦੁਰਘਟਨਾ ਵਾਸਤੇ ਲਈ ਹੈ ਜਾਂ ਇੰਜੋਏ ਕਰਨ ਨੂੰ ਲਈ ਹੈ?
ਨਹੀਂ ਤਾਂ ਇੰਜੋਏ ਵਾਸਤੇ ਲਈ ਹੈ ਤੇ ਇਹ ਤੇ।
ਤੇ ਫਿਰ ਜਿਹੜੇ ਬੰਦੇ ਨੇ ਦਵਾਈ ਉਹਨੇ ਦੇਖ ਲਿਆ, ਆਪਣਾ ਐਸਟੀਮੇਟ ਆਏ ਹਿਲਦਾ।
ਹਾਂਜੀ,
ਹੁਣ ਜਿਹੜੀ ਚੀਜ਼ ਇੱਕ ਮੈਂ ਨਿੱਕੀ ਜਿਹੀ ਦਿਖਾਉਣੀ ਹੈ, ਆ ਜਾ ਪੁੱਤ ਸੇਵਕਾ, ਓਏ ਆ ਜਾ ਸ਼ੇਰਾ, ਸੇਵਕਾ ਇੱਥੇ ਜੇ ਚੱਲ ਥੱਲੇ ਆ ਨਟ ਦਿਖਾ, ਬੋਲਟ ਆ, ਬੋਲਟ ਦਿਖਾਈ ਕੀ ਹੈ। ਦੋਸਤੋ, ਇਹ ਚੀਜ਼ ਨਾ ਸਮਝਾਉਣ ਵਾਸਤੇ ਹੈ, ਜਦੋਂ ਬੁਸ਼ਕਟ ਇੰਨੀ ਜ਼ਿਆਦਾ ਖਰਾਬ ਹੁੰਦੀ ਹੈ, ਠੀਕ ਹੈ, ਉੱਪਰਲੀ ਜਿਹੜੀ ਚੌਂਕਟੇ ਆ ਢਿੱਲੇ ਪਏ ਆ, ਠੀਕ ਹੈ, ਕਰਕੇ ਦੇਖੋ, ਇਹ ਮੈਂ ਕਸਟਮਰ ਨੂੰ ਅਵੇਅਰ ਕਰਨਾ ਚਾਹੁੰਦਾ।
ਦੋਸਤੋ, ਬਜਟ ਐ ਹਿਲ ਜਾਂਦੇ ਆ ਜਦੋਂ ਬੋਲਟ ਸਾਰੇ ਢਿੱਲੇ ਹੋਣ ਤੇ ਫਿਰ ਕੰਮ ਕਰਨਾ ਬਹੁਤ ਔਖਾ ਹੁੰਦਾ। ਮੈਂ ਅੱਗੇ ਜਾ ਕੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਹੈ। ਹਰੇਕ ਵਿਅਕਤੀ ਸਸਤਾ ਜਿਹਾ ਕਰਕੇ ਤੇ ਤੋਰ ਦਿੰਦਾ ਹੈ ਤੇ ਬੋਲਟ ਸਲਿੱਪ ਹੋਣ ਉਹਨਾਂ ਨੂੰ ਵੀ ਠੀਕ ਕਿਵੇਂ ਕੀਤਾ ਜਾਂਦਾ, ਗਾਂਹ ਵਾਲੇ ਕਲਿੱਪ ਦੇ ਵਿੱਚ ਪੂਰਾ ਦੇਖ ਲਿਓ। ਵੀਡੀਓ ਐਂਡ ਤੱਕ ਦੇਖਿਓ ਵੀ ਕੰਮ ਦੇ ਵਿੱਚ ਕੀ ਸਮਝਾਈਦਾ ਹੈ। ਸਾਡਾ ਮਕਸਦ ਹੈ ਵੀ ਲੋਕ ਆਏ ਨੇ, ਉਹਨਾਂ ਨੂੰ ਰਿਜ਼ਲਟ ਦੇ ਪਾਈਏ।
ਜਦੋਂ ਕੋਈ ਕੰਮ ਕਰਦੇ ਆ ਨਾ, ਸਾਡਾ ਕੰਮ ਕਰਨ ਦਾ ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ। ਆ ਬੋਲਟ tata safari ਦੇ ਜੋ ਤੁਸੀਂ ਪੋਜੀਸ਼ਨ ਦੇਖੀ ਹੈ, ਕਿਸੇ ਨੇ ਢਿੱਲੇ ਛੱਡੇ ਪਏ ਆ। ਇਹ ਆ ਵੇਖੋ, ਇਹਦੇ ਚ ਢਿੱਲਾ ਹੋਇਆ ਪਿਆ ਸੀ, ਬੋਲਟ ਟੁੱਟ ਗਏ, ਇੱਥੇ ਚੂੜੀ ਟਾਈਪ ਬਣ ਗਈ, ਜਦ ਕਿ ਇਹਦੇ ਚ ਕੋਈ ਚੂੜੀ ਨਹੀਂ। ਇੱਧਰ ਚੂੜੀ ਨਜ਼ਰ ਆ ਰਹੀ ਹੈ ਬੇਟਾ? ਕੁਛ ਨਜ਼ਰ ਆ ਰਿਹਾ? ਹਲਕਾ ਟੱਚ ਕਰਕੇ ਕਲੈਰਿਟੀ ਲਿਆਓ। ਕੁਛ ਨਜ਼ਰ ਆ ਰਿਹਾ? ਕੋਈ ਹੈ ਨਹੀਂ ਚੂੜੀ। ਇੱਧਰ ਦੇਖੋ, ਇੱਧਰ ਚੂੜੀ ਪਈ ਪਈ ਹੈ ਨਾ, ਠੀਕ ਹੈ। ਇਹ ਚੂੜੀ ਪੈਣ ਦਾ ਮਕਸਦ ਇਹ ਹੈ ਵੀ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਆ, ਜ਼ਿਆਦਾਤਰ ਜਿਹੜਾ ਸਾਡੀ ਸਥਿਤੀ ਹੋ ਚੁੱਕੀ ਹੈ, ਇੱਕ ਬਲੌਗਰਾਂ ਤੇ ਨਿਰਭਰ ਹੋ ਗਏ। 1 ਮਿੰਟ ਦੀ ਵੀਡੀਓ ਪਾਓ, ਗਾਹਕਾਂ ਨੂੰ ਬੁਲਾਓ। ਮੈਂ ਕਹਿੰਦਾ ਯਾਰ, ਉਸਤਾਦਗੀ ਤੇ ਸ਼ਾਗਿਰਦੀ ਕੀ ਹੁੰਦੀ ਹੈ, ਇਹ ਅੱਜ ਦੀ ਨੌਜਵਾਨ ਪੀੜ੍ਹੀ ਭੁੱਲ ਗਈ ਹੈ। ਫਿਰ ਕਮੈਂਟ ਪਊਗਾ, ਮੈਨੂੰ ਪਤਾ ਹੈ। ਬੜੇ ਸੋਹਣਾ ਇੱਕ ਵੀਰ ਨੇ ਕਮੈਂਟ ਪਾਇਆ, ਮੇਰੀ ਰੂਹ ਬੜੀ ਖੁਸ਼ ਹੋਈ। ਰੂਹ ਉਸ ਵਿਅਕਤੀ ਨੇ ਉਹ ਕਮੈਂਟ ਪਾਇਆ, ਸਟਾਪ ਕਰੀਂ ਬੇਟਾ, ਕਰੀ ਪੜ੍ਹ ਲਓ। ਆ ਪਿਆ ਜੀ, ਗੱਲ ਥਿੰਕਿੰਗ ਦੀ ਹੈ। ਇੱਕ ਮੈਂ ਹੋਰ ਕਮੈਂਟ ਪੜ੍ਹਾਉਣਾ ਤੁਹਾਨੂੰ। ਉਸ ਵੀਰ ਨੇ ਅੱਜ ਵਾਲੀ ਵੀਡੀਓ ਦੇ ਵਿੱਚ ਰਿਪਲਾਈ ਕੀਤਾ। ਐਕਚੁਅਲੀ ਚ ਮੈਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦਾ ਤੇ ਮੇਰੇ ਮਿੱਤਰ ਗੁਰਪ੍ਰੀਤ ਸਿੰਘ ਨੂੰ ਲਾਂਭਾ ਮਿਲਿਆ ਮੋਗੇ ਦੇ ਕੁਝ ਵਿਅਕਤੀਆਂ ਦਾ। ਉਹ ਕਹਿੰਦੇ ਯਾਰ ਬਾਈ ਲੋਕਾਂ ਨੂੰ ਸਿਆਣੇ ਬਣਾ ਰਿਹਾ। ਮੈਂ ਯਾਰ ਮਕੈਨਿਕਾਂ ਦਾ ਵੀ ਨਫ਼ਰਤ ਝੱਲਾਂ, ਮੈਂ ਆਪਣੀ ਆਡੀਅੰਸ ਜਿਹੜਾ ਨਹੀਂ ਸਮਝਦਾ ਉਹਦੀ ਵੀ ਨਫ਼ਰਤ ਝੱਲਾਂ। ਆ ਜਾਓ ਜੀ, ਕੀ ਲਿਖਿਆ ਪੜ੍ਹਿਓ ਬੇਟਾ, ਬੇਟਾ ਉੱਚੀ ਬੋਲਿਓ।
ਉਹ
ਰੱਖੋ, ਗੱਡੀ ਭਾਵੇਂ 2 ਕਰੋੜ ਦੀ ਹੋਵੇ ਜਾਂ 2 ਲੱਖ ਦੀ, ਸੜਕ 'ਤੇ ਬੈਠੇ ਜਾਨਵਰਾਂ ਨੇ ਆਪਣੀ ਆਦਤਾਂ ਤੋਂ ਮਜਬੂਰ ਆਪਣੀ ਡਿਊਟੀ ਕਰਨੀ ਹੁੰਦੀ ਹੈ।
ਵਾਹਿਗੁਰੂ। ਬਾਈ ਜੀ, ਤੁਹਾਡਾ ਧੰਨਵਾਦ। ਮੈਂ ਚਲੋ ਆਡੀਅੰਸ ਨੇ ਇਹ ਗੱਲ ਕਹਿਤੀ, ਮੈਂ ਫਿਰ ਵੀ ਉਸ ਵਿਅਕਤੀ ਦਾ ਸਤਿਕਾਰ ਕਰਦਾ ਹਾਂ ਜਿਹਨੇ ਹੌਸਲਾ ਅਫਜ਼ਾਈ ਕੀਤੀ। ਮਤਲਬ ਤਾਂ ਇਹ ਵੀਰ ਦਾ ਤਾਂ ਇਹ ਬਣਦਾ ਹੈ ਵੀ ਬਾਈ ਜੀ ਤੁਸੀਂ ਸਹੀ ਐਜੂਕੇਟਡ ਕਰ ਰਹੇ ਹੋ। ਅੱਜ ਰਿਸ਼ਤੇਦਾਰ ਰਿਸ਼ਤੇਦਾਰ ਨੂੰ ਗੱਡੀ ਦਵਾਉਣ ਗਿਆ ਤੇ ਕੁੰਡੀ ਲਾ ਜਾਂਦਾ ਹੈ, ਠੀਕ ਹੈ ਨਾ? ਪਰ ਮੈਂ ਲੋਕਾਂ ਨੂੰ ਅਵੇਅਰ ਕਰਦਾ ਹੁੰਦਾ। ਹੁਣ ਇਸ ਕੰਮ ਪਿੱਛੇ ਸਾਡੀ ਅੱਧੀ ਦਿਹਾੜੀ ਖਰਾਬ ਹੋ ਜਾਣੀ ਹੈ। ਦੁਬਾਰਾ ਫਿਰ ਖੋਲ੍ਹ ਕੇ ਅਸੀਂ ਇਹਨੂੰ ਡੈਂਟਰ ਕੋਲੇ ਲੈ ਕੇ ਜਾਵਾਂਗੇ, ਖਰਾਦੀਏ ਕੋਲੇ ਲੈ ਕੇ ਜਾਵਾਂਗੇ, ਇਹਦੇ ਬੋਲਟਾਂ ਨੂੰ ਅੰਦਰੋਂ ਵੈਲਡਿੰਗ ਕਰਵਾਵਾਂਗੇ ਜਿਹੜੇ ਬੋਲਟ ਖਰਾਬ ਹੈ, ਕਿਉਂਕਿ ਬਾਰ-ਬਾਰ ਨਹੀਂ ਨਾ ਚੀਜ਼ ਖੁੱਲ੍ਹਦੀ। ਅੱਜ ਅਗਲਾ ਕਹਿੰਦਾ ਜੀ ਪਟਿਆਲੇ ਤੋਂ ਫਲਾਨੇ ਕਿਲੋਮੀਟਰ ਗਈ। ਮੈਂ ਤਾਂ ਬਹੁਤ ਘੱਟ ਵੀਡੀਓ ਉਸ ਹਿਸਾਬ ਨਾਲ ਪਾਉਣਾ ਹੈ ਵੀ ਕਸਟਮਰ ਅਵੇਅਰ ਹੋ ਜੇ, ਮੇਰੇ ਕੋਲੇ ਬੇਸ਼ੱਕ ਦੀ ਨਾ ਆਵੇ। ਪਰਮਾਤਮਾ ਨੇ ਬੜਾ ਕੁਝ ਦਿੱਤਾ ਹੋਇਆ। ਤੁਸੀਂ ਕਿੰਨਾ ਅਵੇਅਰ ਹੁੰਦੇ ਹੋ ਵੀਡੀਓ ਦੇਖ ਕੇ? ਕੀ ਸਮਾਜ ਦੇ ਵਿੱਚ ਜੋ ਲੋਕ ਸੱਚਾਈ ਦੀ ਗੱਲ ਕਰਦੇ ਆ ਤੇ ਅਸੀਂ ਉਹਦਾ ਸਾਥ ਦੇਣਾ ਹੈ ਜਾਂ ਜਿਹੜੇ ਬੁਰਾਈ ਵਾਲੇ ਪਾਸੇ ਤੁਰ ਰਹੇ ਉਹਨਾਂ ਦਾ ਸਾਥ ਦੇਣਾ? ਆ ਲੈ ਬੇਟਾ, ਆ ਨਟ ਬੋਲਟ ਇਹਦੇ ਨਾਲ ਦੇ ਚਾਹੀਦੇ, ਨਟ ਤੇ ਬੋਲਟ ਜੈਨੂਇਨ ਪੀਸ ਚਾਹੀਦੇ ਆ, ਚਾਰ ਪੀਸ ਸਾਨੂੰ ਲਿਆ ਕੇ ਦਿਓ। ਓਕੇ, ਹੁਣ ਦੁਬਾਰਾ ਭੇਜਿਆ ਜੀ। ਆਹ ਗੋਲੀਆਂ ਵਗੈਰਾ ਹਰੇਕ ਚੀਜ਼ ਦਾ ਆਪਾਂ ਪ੍ਰੋਪਰ ਧਿਆਨ ਰੱਖ ਰਹੇ ਹਾਂ, ਪਾਉਣਾ ਵੀ ਹੈ ਕਿਉਂਕਿ ਦੂਰੋਂ ਚੱਲ ਕੇ ਹੈ। ਮੇਰਾ ਕੰਮ ਹੈ ਵੀ ਦੁਨੀਆ ਅਵੇਅਰ ਹੋ ਜੇ, ਕਿਉਂਕਿ ਗੁਰਸਿੱਖ ਬੰਦੇ ਦਾ ਕੰਮ ਇੱਕੋ ਹੀ ਹੈ, ਜੋ ਗੁਰਬਾਣੀ ਕਹਿੰਦੀ ਹੈ ਜਾਂ ਗੁਰੂ ਸਾਹਿਬ ਨੇ ਆਖਿਆ, ਉਹਨੂੰ ਆਪਾਂ ਅਟੈਂਡ ਕਰੀ ਚੱਲੀਏ, ਅੱਗਾ ਵੀ ਤੇ ਗਾਂਹ ਵਾਲਾ ਵੀ ਆਪਣਾ ਸਭ ਕੁਝ ਸਵਾਰਿਆ ਜਾ ਸਕਦਾ। ਸੋ ਗੱਲ ਸੱਚੀ ਲੱਗੀ ਤਾਂ ਜਰੂਰ ਸ਼ੇਅਰ ਜਰੂਰ ਕਰਿਓ। ਕੋਈ ਵੀ ਕੰਮ ਕਰਨਾ ਹੁੰਦਾ ਬਹੁਤ ਔਖਾ ਹੁੰਦਾ। ਲੋਕ ਇਹ ਚਾਹੁੰਦੇ ਆ ਵੀ ਸਾਡੇ ਨਾਲ ਦਾ ਰਲ ਜਾਵੇ, ਆਪਣੇ ਤੋਂ ਤਾਂ ਨਹੀਂ ਰਲਿਆ ਜਾਣਾ। ਕਿਸੇ ਨੇ ਆਉਣਾ ਆਵੇ, ਕਿਸੇ ਨੇ ਨਹੀਂ ਆਉਣਾ ਨਾ ਆਵੇ। ਮੇਰਾ ਕੰਮ ਹੈ ਆਪਣੇ ਵੱਲੋਂ ਇੱਕ ਬੋਲਣਾ। ਮੈਂ ਇੱਕ ਬਾਂਗ ਦਿੱਤੀ ਹੈ, ਉਹ ਬਾਂਗ ਮੇਰੀ ਕਿੰਨੀ ਸੁਣਦੇ ਹੈ, ਕਿੱਥੋਂ ਤੱਕ ਪਹੁੰਚਦੀ ਹੈ ਤੇ ਤੁਸੀਂ ਕਿੰਨਾ ਉਹਦੇ ਤੇ ਅਮਲ ਕਰਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਕੋਈ ਸੂਝਵਾਨ ਐਡਾ ਨਹੀਂ ਇਨਸਾਨ। ਸੂਝਵਾਨ ਤਾਂ ਉਹ ਹੈ ਜਿਹੜਾ ਵੀਡੀਓ ਵੇਖ ਕੇ ਕਮੈਂਟ ਪਾਉਂਦਾ ਹੈ, ਉਹ ਆਪਣੀ ਰਾਏ ਰੱਖਦਾ। ਤੁਸੀਂ ਆਪਣੀ ਰਾਏ ਰੱਖਦੇ ਹੋ, ਧੰਨਵਾਦ ਆ। ਸੋ ਦੋਸਤੋ, ਲੈਦਰ ਅਸੀਂ ਪੁਰਾਣੇ ਰਹਿਣ ਤੇ ਬਜਟ ਹਿਲਦਾ ਸੀ ਉਦੋਂ, ਫਿਰ ਬੜੀ ਦਿੱਕਤ ਹੋ ਜਾਂਦੀ ਹੈ। ਮੂਹਰਲੇ ਸ਼ੌਕਰ, ਬੁਸ਼ ਕਿੱਟ ਸਾਰੀ ਆਪਾਂ ਕੰਪਲੀਟ ਪਾਤੀ ਹੈ। ਜਿਹੜਾ ਪਰਲੇ ਪਾਸੇ diesel brake oil sorry leak ਕਰਦਾ ਸੀ, ਉਹ ਹਟ ਗਿਆ ਹੈਗਾ। ਚਲੋ ਆ ਜਾਓ। ਠੀਕ ਹੈ ਜੀ, ਲੀਕ ਕਰਦਾ ਸੀਗਾ ਕਿਉਂਕਿ ਆਪਾਂ ਲੇਥ ਵਰਕ ਕਰਵਾਤਾ। ਮੈਂ ਇੱਕ ਗੱਲ ਸਮਝਾਉਣੀ ਚਾਹੁੰਦਾ, ਜਦੋਂ ਅਸੀਂ ਕਿਸੇ ਦਾ ਸਾਰਨਾ ਚਾਹੁੰਦੇ ਹਾਂ ਤਾਂ ਅਸੀਂ ਉਹਦੇ 'ਚ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ। ਹੁਣ ਲੈਦਰ ਪੁਰਾਣੇ ਤੇ ਟੂਲ ਨਵਾਂ, ਇਹ ਚੱਲ ਚੱਲ ਕੇ ਥੋੜ੍ਹਾ ਜਿਹਾ ਸੈੱਟ ਹੋਊਗਾ। ਸ਼ੌਕਰ ਨਵੇਂ ਪੈ ਗਏ। ਅਸੀਂ ਬਹੁਤ ਜਾਨ ਔਖੀ ਹੁੰਦੀ ਹੈ ਜਦੋਂ ਕਿਸੇ ਦਾ ਬਹੁਤ ਬਰੀਕੀ ਦੇ ਵਿੱਚ ਕੰਮ ਕਰਦੇ ਹਾਂ ਤਾਂ ਉਹਨੂੰ ਸਮਝਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਮੈਂ ਇੱਥੇ ਇੱਕ ਗੱਲ ਕਵਾਂ ਤਾਂ ਕਬਾੜ ਤਾਂ ਕਬਾੜ ਹੀ ਹੈ, ਹਨਾ। ਇਸ ਕਬਾੜ ਨੂੰ ਠੀਕ ਕਰਨਾ ਬਹੁਤ ਔਖਾ ਹੈ। ਗੱਡੀਆਂ ਕਬਾੜ ਵਾਲੀਆਂ ਨੂੰ ਜਦੋਂ ਕਹਿੰਦੇ ਨਾ ਸੱਜਣ ਵੀ ਅਸੀਂ ਤਾਂ ਬਾਈ ਜੀ ਤੁਹਾਡੇ ਕੋਲ ਸਾਰਾ ਕੁਝ ਕਰਾ ਲਿਆ, ਸਾਰੇ ਕੁਝ ਦੇ ਵਿੱਚ ਤਾਂ ਮਿੱਤਰੋ ਗੱਡੀ ਹੀ ਬਦਲਣੀ ਪਊਗੀ, ਕਿਉਂਕਿ ਹੁਣ ਇਹਦੇ ਵਾਸਤੇ ਕਲਿੱਪਰ ਬਦਲਣਾ ਪਊਗਾ, ਜੇ ਡਰਿਲ ਕਰਦੇ ਆ ਤੇ ਹੋਰ ਖਰਚਾ ਵਧੂਗਾ। ਖਰਚੇ ਤੇ ਖਰਚਾ, ਖਰਚੇ ਤੇ ਖਰਚਾ, ਉਹ ਕਿਵੇਂ ਵੱਧਦਾ? ਅਸੀਂ ਤਾਂ ਸਿਰਫ ਗੱਡੀ ਨੂੰ ਚੱਲਣ ਯੋਗ ਬਣਾਉਣ ਲੱਗੇ ਆ, ਗਾਹਕ ਦੀ ਅਸੀਂ ਕੰਸੈਂਟ ਲੈ ਕੇ। ਬਸ ਆਹੀ ਚੀਜ਼ ਤਾਂ ਬਾਈ ਤੁਹਾਡੀ ਸਮਝਾਉਂਦਾ ਹੁੰਦਾ। ਇਧਰ ਨਿੱਪਲ ਹੈਗਾ ਨਾ, ਹੁਣ ਕੀ ਕਰੀਏ? ਕਸਟਮਰ ਮੈਂ ਨਹੀਂ ਕੰਮ ਕਰੂੰ ਕਿਤੋਂ ਹੋਰ ਕਰਾਊ, ਪਰ ਮੈਂ ਅਗਲੇ ਦਾ ਜਿੰਨਾ ਸਾਰ ਸਕਦਾ ਸੀ ਸਾਰਿਆ। ਐਂਡ ਵਾਲ ਜੁਆਇੰਟ ਜਿਹੜੇ ਪੁਰਾਣੇ ਚੱਲ ਸਕਦੇ ਸੀ ਚਲਾਏ, ਕਿਉਂਕਿ ਬਜਟ ਬਹੁਤ ਜ਼ਿਆਦਾ ਹਿਲਦਾ ਸੀ। ਦੋਸਤੋ, ਇੱਥੇ ਮੈਂ ਗੱਲ ਕਰਾਂ, ਜਿਵੇਂ ਬਲੌਗਰ ਪਾਉਂਦੇ ਆਪਣੇ ਕੋਲੇ ਆਏ ਜੀ tata safari, ਆਪਾਂ ਇਹਨੂੰ ਐ ਬਣਾਤਾ ਬਾਈ ਜੀ, ਬੜਾ ਵਿਸ਼ਵਾਸ ਕਰਕੇ ਆਏ। ਬਾਈ ਜੀ, ਵਿਸ਼ਵਾਸ ਤੋੜਨ ਹੀ ਨਹੀਂ ਦੇਈਦਾ। ਤੇ ਪੁਰਾਣੀਆਂ ਗੱਡੀਆਂ ਦੇ ਵਿੱਚ ਬਹੁਤ ਸਾਰੇ ਇੰਨੇ ਕੁ ਨੁਕਸ ਹੁੰਦੇ ਆ, ਉਹਨਾਂ ਨੂੰ ਸਵਾਰਦਿਆਂ ਸਵਾਰਦਿਆਂ ਕਈ ਵਾਰੀ ਅਸੀਂ ਆਪ ਅਪਸੈਟ ਹੋ ਜਾਂਦੇ ਹਾਂ। ਕਿਉਂ ਯਾਰ? ਅਗਲਾ ਕਹਿੰਦਾ ਬਾਈ ਜੀ ਪੈਸੇ ਬੜੇ ਲਵਾਤੇ। ਅੱਛਾ, ਪੁਰਾਣੀ ਗੱਡੀ ਜਦੋਂ ਰੋਡ ਤੇ ਚਲਾਉਣੀ ਹੈ, ਕਿਹੜੀਆਂ ਨਵੀਆਂ ਮੁਸ਼ਕਲਾਂ ਖੜੀਆਂ ਹੋਣੀਆਂ, ਉਹ ਕੁਝ ਵੀ ਨਹੀਂ ਪਤਾ ਹੁੰਦਾ। ਪਾਉ ਜੀ ਕਸੀ ਚੱਲੋ ਪੁੱਤਰ, ਦੋ ਦੋ ਚੂੜੀਆਂ ਕਸੀ ਚੱਲੋ, ਸੱਟ ਲਾਈ ਚੱਲੋ। ਹੁਣ ਇਹ ਜਿਹੜੇ ਡਰਮ ਆ ਨਾ, ਇਹਨਾਂ ਦੀਆਂ ਕਿਨਾਰੀਆਂ ਬਹੁਤ ਬਣੀਆਂ ਹੋਣਗੀਆਂ, ਹੋ ਸਕਦਾ ਲੈਦਰ ਵੀ ਖਰਾਬ ਨਿਕਲਣ। ਪਾਉ ਸੱਚ ਕਿ ਝੂਠ? ਠੀਕ ਹੈ। ਤੇ ਹੁਣ ਮਿੱਠੀਆਂ ਨਾਲ ਗੁਜ਼ਾਰਾ ਹੁੰਦਾ ਨਹੀਂ। ਜੇ ਮਿੱਠੀਆਂ ਨਾਲ ਗੁਜ਼ਾਰਾ ਹੁੰਦਾ ਹੋਵੇ ਫਿਰ ਡਾਕਟਰ ਵੀ ਮਿੱਠੀ ਬੰਦ ਕਰ ਦੇਵੇ ਨਾ ਚਾਹ, ਹਨਾ ਭਾਊ? ਫਿਰ ਸ਼ੂਗਰ ਠੀਕ ਰਹਿੰਦੀ ਹੈ ਜੋ ਫਿੱਕੀ ਪੀਂਦੇ ਆ, ਹਨਾ। ਤੇ ਆਈਂ ਆ ਬਾਈ, ਮਿੱਠੀਆਂ ਵੱਜਦੀਆਂ ਨਹੀਂ ਬਾਈ ਤੋਂ। ਕੱਢ ਖਾ ਪੁੱਤ, ਕੀ ਨਿਕਲਦਾ ਵਿੱਚੋਂ ਸੱਪ। ਲਓ ਜੀ, ਬੋਲਟ ਸਾਰੇ ਕਸੇ ਗਏ, ਫਿਰ ਵੀ ਬਾਹਰ ਨਹੀਂ ਨਿਕਲਦੇ। ਲਿਆਓ ਜੀ, ਲਓ ਵੀ ਮਿੱਤਰੋ, ਭਰਾਟੀ ਪੁੱਤ ਪਾਉ ਹਵਾ ਮਾਰ, ਰੇਕਮਾਲ ਮਾਰ ਦੇ, ਤੇ ਆਪਾਂ ਇਹਨਾਂ ਨੂੰ ਰੇਕਮਾਲ ਲਾ ਕੇ ਤੇ ਕੋਈ ਨਿੱਕਾ ਮੋਟਾ ਜਿਹਾ ਹੱਲ ਕਰ ਲਈਏ, ਨਹੀਂ ਤਾਂ ਬਜਟ ਬਹੁਤ ਵਿਚਾਰੇ ਦਾ ਹਿੱਲ ਜੂਗਾ। ਸੱਜਣੋ, ਉਸਤਾਦ ਬਣਨਾ ਵੀ ਬਹੁਤ ਔਖਾ ਹੈ ਤੇ ਸ਼ਾਗਿਰਦੀ ਕਰਨੀ ਵੀ ਬਹੁਤ ਔਖੀ ਹੈ। ਅੱਜ ਕੱਲ੍ਹ ਤਾਂ YouTube ਨੇ ਉਸਤਾਦ ਵੀ ਵੱਡੇ ਵੱਡੇ ਬਣਾਤੇ ਤੇ ਸ਼ਾਗਿਰਦ ਆ ਜਿਹੜੇ ਉਹ ਹੀਰੋ ਬਣਾਤੇ। ਪੁੱਤਰ ਪਹਿਲਾਂ ਚੈੱਕ ਕਰੋ ਵੀ ਵਰਕ ਕਰਦੇ ਪਏ ਆ, ਦੂਜਾ ਪਾਸਾ ਵੀ ਦੇਖੋ। ਅਸੀਂ ਪੁਰਾਣੀ ਸੋਚ ਦੇ ਬੰਦੇ ਆ ਤੇ ਪੁਰਾਣੇ ਮਿਸਤਰੀ ਆ, ਤੇ ਪੁਰਾਣੀ ਸੋਚ ਨਾਲ ਨਵੀਂ ਗੱਡੀ ਨੂੰ ਕਿਵੇਂ ਠੀਕ ਕਰਦੇ ਆ। ਇੱਥੇ ਲਾ ਕੇ ਨਾ ਰੇਤੀ ਤੇ ਮੋਟਾ ਰੇਕਮਾਲ ਲਾ ਕੇ ਕੋਈ ਜੁਗਾੜ ਹੱਲ ਕਰ ਦੋ। ਇੱਕ ਇੱਥੇ ਥੋੜ੍ਹਾ ਜਿਹਾ ਘਸਾ ਲਓ, ਠੀਕ ਹੈ। ਤੇ ਕਿਉਂਕਿ ਪੁਰਾਣੀ ਗੱਡੀ ਤੇ ਆਪਾਂ ਫਾਲਤੂ ਖਰਚਾ ਕਰਾਂਗੇ ਤਾਂ ਜ਼ਿਆਦਾ ਹੋ ਜਾਊਗਾ, ਠੀਕ ਹੈ ਜੀ। ਗੱਡੀ ਚੱਲਣ ਯੋਗ ਬਣਾ ਰਹੇ ਹਾਂ, ਨਾ ਕਿ ਆਪਾਂ ਨਵੀਂ ਕਰ ਰਹੇ ਹਾਂ, ਕਿਉਂਕਿ ਇਹ ਸਕ੍ਰੈਪ ਪਾਲਿਸੀ ਵਾਲੀ ਗੱਡੀ ਹੈ। ਜਦੋਂ ਸਟਾਰਟ ਕਰਦੇ ਏਡੀ ਖਤਰਨਾਕ ਆਵਾਜ਼ ਆਉਂਦੀ ਹੈ, ਉਹ ਵੀ ਆਪਾਂ ਤੁਹਾਨੂੰ ਠੰਡੀ ਹੋਈ ਦੀ ਸੁਣਾ ਦਿੰਦੇ ਹਾਂ। ਪਰ ਕਿਸੇ ਵਿਅਕਤੀ ਨੇ ਇਹਨੂੰ ਇਹ ਕਹਿ ਕੇ ਦਿੱਤੀ ਵੀ ਇਹਦੇ ਇੰਜੈਕਟਰਾਂ 'ਚ ਨੁਕਸ ਹੈ, ਜਦ ਕਿ ਇਹਦੇ ਇੰਜਣ 'ਚ ਨੁਕਸ ਹੈ, ਠੀਕ ਹੈ। ਤੁਸੀਂ ਆਪਣੇ ਢਿੱਡ ਦੀ ਪੂਰਤੀ ਕਰਨ ਵਾਸਤੇ ਦੂਜੇ ਦੇ ਢਿੱਡ ਤੇ ਡਾਕਾ ਕਿਵੇਂ ਮਾਰਦੇ ਆ, ਮੈਂ ਤਾਂ ਵੀਡੀਓ ਵਿੱਚ ਐਂ ਹੀ ਦੱਸੂਗਾ। ਵੀਡੀਓ ਮੇਰੀ TRP ਘੱਟ ਜੇ, ਮੇਰਾ ਗਾਹਕ ਘੱਟ ਜੇ, ਸੰਗ ਦਾ ਮਾਰਾ ਨਹੀਂ ਆਉਂਦਾ ਨਾ ਆਵੇ, ਮੇਰੇ ਕੋਲ ਤਾਂ ਉਹੀ ਵਿਅਕਤੀ ਆ ਸਕਦਾ ਜਿਹੜਾ ਮੇਰੇ ਨਾਲ ਦੀ ਸੋਚ ਰੱਖਦਾ। ਰਹਿਣਾ ਉਸ ਨੇ ਵੀ ਨਹੀਂ ਤੇ ਰਹਿਣਾ ਮੈਂ ਵੀ ਨਹੀਂ। ਸੱਚ ਹੈ ਉਹ ਦੁਨੀਆ ਯਾਦ ਜ਼ਰੂਰ ਰੱਖ ਲੂਗੀ। ਸੋ ਦੋਸਤੋ, ਆਪਾਂ ਜੋ ਕਰ ਸਕਦੇ ਸੀ, ਬੈਸਟ ਹੋ ਸਕਦਾ ਸੀ, ਕਰ ਦਿੱਤਾ ਹੈ। ਟਾਇਰ ਉੱਪਰੋਂ ਬਾਹਰ ਆ ਚੁੱਕੇ ਆ। ਲਓ ਵੀ ਸੱਜਣੋ, ਟਾਇਰਾਂ ਦੀ ਹਾਲਤ ਬਹੁਤ ਬੁਰੀ ਹੈ, ਟਾਇਰ ਬਲਾਸਟ ਹੋਣ ਵਾਲੇ ਆ, ਗੱਡੀ ਕਰਦੀ ਹੈ ਬਬਲਿੰਗ। ਹੁਣ ਇੰਜਣ ਦੀ ਆਵਾਜ਼ ਵੀ ਤੁਹਾਨੂੰ ਸੁਣਾਉਣੇ ਆ। ਬੇਟਾ ਗੱਡੀ ਸਟਾਰਟ ਕਰਿਓ, ਗੱਡੀ ਬੰਦ ਕਰ ਦਿਓ ਪੁੱਤਰ ਓਏ। ਦੋਸਤੋ, ਇਹ ਹੀਟ ਹੋਇਆ ਹੋਇਆ ਇੰਜਣ ਹੈ, ਪਰ ਬਾਈ ਗੁਰਪ੍ਰੀਤ ਸਿੰਘ ਦੇ ਕਹਿਣ ਤੇ ਮੈਂ ਫੇਰ ਵੀ suspension ਦਾ ਕੰਮ ਕਰਤਾ, ਬਾਕੀ ਚੀਜ਼ਾਂ ਨਹੀਂ ਛੇੜੀਆਂ। ਢੱਕਣ ਮੈਂ ਬਦਲ ਦਿੱਤਾ। ਹੁਣ ਇਸ ਢੱਕਣ ਦੇ ਚੱਲਦਿਆਂ ਜੇ ਪ੍ਰੈਸ਼ਰ ਬਣੂਗਾ ਤੇ ਗੁਰਪ੍ਰੀਤ ਵੀਰੇ ਤੈਨੂੰ ਗੱਲ ਸਮਝਾਉਣ ਲੱਗਾ, ਪਾਣੀ ਇਹਦਾ ਰੋਜ਼ ਚੈੱਕ ਕਰਨਾ। ਸੋ ਬਾਈ ਜੀ, ਹੁਣ ਬਾਈ ਹੋਣਾਂ ਨੂੰ ਪੁੱਛਦੇ ਆ ਵੀ ਕਿਵੇਂ ਗੱਡੀ ਦੇ ਵਿੱਚ ਤੁਹਾਨੂੰ ਫਰਕ ਲੱਗਿਆ। ਟਾਇਰ ਇਹਦੇ ਮਾੜੇ ਆ, ਟਾਇਰ ਗੁਰਪ੍ਰੀਤ ਵੀਰੇ ਤੁਹਾਨੂੰ ਇਹਦੇ ਪਾਉਣੇ ਪੈਣਗੇ, ਠੀਕ ਹੈ। ਸੋ ਜੋ ਟਾਇਰ ਦੀ ਹਾਲਤ ਹੈ ਉਹ ਤੁਹਾਡੇ ਸਾਹਮਣੇ ਹੈ। ਟਾਇਰਾਂ ਦੀ ਗੁੱਡੀਆਂ ਬਿਲਕੁਲ ਘਸੀਆਂ ਪਈਆਂ। ਖੱਬੇ ਪਾਸੇ ਦੀ ਬਜਾਏ ਸੱਜੇ ਪਾਸੇ ਟਾਇਰ ਤਾਂ ਲਾਤਾ ਵੀ ਇਹ ਕੱਚੇ ਉਤਰੂਗਾ ਤੇ ਫਟਣ ਦੇ ਚਾਂਸਸ ਘੱਟ ਆ। ਬਾਈ ਜੀ, ਕਿਵੇਂ ਲੱਗਿਆ ਰਿਜ਼ਲਟ ਦੱਸਿਓ ਪਲੀਜ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਤੇ ਭਾਜੀ ਦਾ ਸਰਨੇਮ ਸੇਮ ਹੀ, ਤੇ ਮੈਂ ਇਹਨਾਂ ਦੀ ਵੀਡੀਓ ਵੇਖ ਕੇ ਇੱਥੇ ਆਇਆ ਸੀਗਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆਣ ਕੇ ਐਕਸਪੀਰੀਅੰਸ ਅੰਕਲ ਨੇ। ਤੇ ਅੰਕਲ ਨੇ ਜਿੰਨਾ ਕੁ ਬਜਟ ਦਿੱਤਾ ਸੀਗਾ ਮੈਨੂੰ ਗੱਡੀ ਦਾ, ਤੇ ਉਹ ਤੋਂ ਵਧੀਆ ਕਰਕੇ ਦਿੱਤਾ ਤੇ ਬਜਟ 'ਚ ਵੀ ਫਰਕ ਪਾਇਆ, ਬਜਟ ਵੀ ਘਟਾਤਾ ਮੇਰਾ, ਮਤਲਬ ਜਿੰਨੀ ਸੇਵਿੰਗ ਹੋ ਸਕੀ ਇਹਨਾਂ ਕੀਤੀ ਆ। ਤੇ ਮੈਨੂੰ ਬਹੁਤ ਵਧੀਆ ਇੱਥੇ ਆਣ ਕੇ ਲੱਗਿਆ ਵਾ। ਬਾਕੀ ਮੈਂ ਗੱਡੀ ਚਲਾ ਕੇ ਵੀ ਵੇਖੀ ਆ ਤੇ ਪਹਿਲਾਂ ਨਾਲੋਂ ਕਾਫੀ ਫਰਕ ਪਿਆ ਵਾ ਤੇ ਲੱਗਦਾ ਵੀ ਆ ਵਾਕਿਆ ਜਿੱਦਾਂ ਚੱਲਣ 'ਚ ਵੀ ਵਧੀਆ ਗੱਡੀ। ਤੇ ਪਹਿਲਾਂ ਜਿੱਦਾਂ ਬਬਲਿੰਗ ਬੁਬਲਿੰਗ ਪਹਿਲਾਂ ਜ਼ਿਆਦਾ ਹੀ ਕਰਦੀ ਸੀਗੀ ਤੇ ਹੁਣ ਤਾਂ ਬਿਲਕੁਲ ਐ ਸਮੂਥ ਚੱਲ ਰਹੀ ਹੈ। ਤੇ ਬਾਕੀ ਬਹੁਤ ਬਹੁਤ ਮਿਹਰਬਾਨੀ ਅੰਕਲ ਦੀ। ਹਾਂਜੀ, ਪੂਰੇ ਪੂਰੇ ਸੈਟੀਸਫਾਈ ਜੀ।